ਪਿਛਲੇ ਦਿਨਾਂ ਦੇ ਵਿੱਚ ਇੱਕ ਗੈਂਗ ਜਿਹੜਾ ਕਿ ਲੋਕਾਂ ਦੇ ਖਾਣੇ ਦੇ ਵਿੱਚ ਮਿਰਚਾਂ ਪਾ ਕੇ ਉਹਨਾਂ ਨੂੰ ਰੋਟਾ ਖਾਣ ਦੀ ਵਾਰਤ ਨੂੰ ਇਨਨਾਮ ਦੇ ਰਿਹਾ ਸੀ ਉਹਦੇ ਸਬੰਧ ਦੇ ਵਿੱਚ ਐਸਐਸਪੀ ਤੋਂ ਤੁਹਾਨੂੰ ਜਿਹੜੀ ਦਿਸ਼ਾ ਨਿਰਦੇਸ਼ ਦਿੱਤੇ ਅੰਦਰ ਭਗਵਾੜਾ ਦੇ ਵਿੱਚ ਅਸੀਂ ਟੀਮ ਨੱਥੀ ਕੀਤਾ ਜਿਸ ਵਿੱਚ ਐਸਐਸਪੀ ਭਗਵਾੜਾ ਚਸ਼ਮਿਤ ਸਿੰਘ ਹੋਰ ਕੁਚਾਰ ਸਿੰਘ ਐਸਐਸਪੀ ਜਿਸ ਤੋਂ ਬਹੁਤ ਬੁੱਚੀ ਹੋਰ ਕਾਰਜਕਾਰੀ ਇਨਰ ਡਿਊਨ ਉਸਯੰਨ ਵਿੱਚ ਕੈਂਪ ਲਗਾਈ ਉਹਨਾਂ ਦੇ ਨਾਲ ਸਾਰਥਕ ਰਿਹਾ ਇਹ ਜਿਹੜੀ ਦੋਸ਼ੀ گرفتار ਕੀਤੇ ਗਏ ਨੇ ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਇੰਟੈਲੀਜੈਂਸ ਦੇ ਬੇਸਿਸ 'ਤੇ ਗ੍ਰੀਕੀ ਹੋ ਦਿੱਤਾ। ਔਰ ਇਹ ਜਿਹੜੇ ਦੋਨੋਂ ਦੋਸ਼ੀ گرفتار ਹੋਏ ਨੇ ਲਖਪ੍ਰਿੰਦ ਸਿੰਘ, ਪੁਤਜ ਗਿੰਦਰ ਸਿੰਘ, ਜਸਵੀ ਸਿੰਘ ਪੁਤਜ ਗਿੰਦਰ ਸਿੰਘ ਨਾਸੀ ਖਾਟੀ, ਨਾਣਾ ਸਰਪੁਰਗੜ੍ਹ ਨੂੰ ਸੇਗਨ ਨਾਲੇ ਜਿਨ੍ਹਾਂ ਨੇ ਪਹਿਲਾਂ ਵੀ ਕਈ ਝੂਠਾ ਕਹਾਣੀ ਬਾਰਗਾਤਾ ਔਰ ਚੋਰੀ ਦੀਆਂ ਗੱਲਾਂ ਤੁੰਗਵਾਤਾ। ਇਹਨਾਂ ਦੇ ਖਿਲਾਫ ਅਗਰਾ ਦੇ ਮਸਲੇ ਬਣਾ ਲਈ ਜੱਜ ਨੇ। ਔਰ ਇਹਨਾਂ ਨੂੰ ਦਰਾਂ ਨੇ ਜਿਹੜੇ ਗ੍ਰਿਫਤਾਰ ਕੀਤਾ ਗਿਆ ਤੇ ਉਹ ਕੋਲ ਇਹਨਾਂ ਦੇ ਕੋਲ ਮੋਟਰਸਾਈਕਲ ਦੋ ਮੋਬਾਈਲ ਔਰ ਸੁਵਿੰਜਾ ਸਪੈਕ ਟੂਏਨ ਤੁਹਾਨੂੰ ਦੱਸਦੇ ਨੇ ਤੇ ਇਹਨਾਂ ਨੂੰ ਰਿਮਾਨ ਲੈ ਕੇ ਇਹਨਾਂ ਤੋਂ ਫਰਦ ਅਚੂਸ ਇਹਨੂੰ ਸੋਨ ਕੋ ਅਸਲਿਤ ਦੀ ਗੱਲ ਕੀਤੀ ਹੈ ਜਿਹਨਾਂ ਬਾਅਦ ਤਾਂ ਹੋਟੇ ਤੇ ਇਹਨਾਂ ਦੇ ਨੰਬਰ ਦੇ ਸਬੰਧ ਵਿੱਚ ਮੈਂ ਮੰਨਦਾ ਤੇ ਕੋਈ ਪੁਰਾਣੇ ਮੁਕਦਮੇ ਵੀ ਦਰਜ ਹੈ ਜੀ ਹਾਂ ਜੀ ਲਕਪ੍ਰੀਤ ਦੇ ਖਿਲਾਫ ਚਾਰ ਨੰਬਰ ਦੇ ਦਰਜ ਨੇ ਔਰ ਤਸਵੀਰ ਦੇ ਖਿਲਾਫ ਤੇ ਮਮੰਦਾ ਦਾ ਤਰੀਕਾ ਵਾਰਦਤ ਕੀ ਸੀਗਾ ਜੀ ਕਿਵੇਂ ਇਹਦੀ ਮੋਟਰਸਾਈਕਲ ਦੇ ਜਾਂਦੇ ਨੂੰ ਵਿਕਟਮ ਹੋਇਆ ਚ ਬੱਚਾ ਪਾਉਣ ਦੀ ਸੀ ਜਦੋਂ ਗਿਲ ਜਾਂਦੇ ਨੂੰ ਪਾਉਣ ਦੀ ਸੀ ਲੱਗਦਾ ਕਿ ਉਹ ਵੀ ਇੰਨੀ ਜਾਂਦੇ ਬਰਾ ਚ ਸੌਣਾਈ ਚ ਲੱਗਦੀ ਹੈ ਤੇ ਇਸ ਤਰੀਕੇ ਨਾਲ ਮਮੰਦਾ ਨੂੰ ਕਿੱਥੋਂ ਗ੍ਰਿਫਤਾਰ ਕੀਤਾ ਗਿਆ ਇਹਦੀ ਭੁੱਲਾ ਨੇ ਚੌਂਦਰੀ ਸੈਕਟਰੀ ਦੇ ਨਾਂ ਕਰਕੇ ਕੀਤੀ ਸੀ ਬੇਸਡ ਔਨ ਉਹ ਜਿਹੜਾ ਦੀ ਇਨਫਰਮੇਸ਼ਨਲ ਐਂਡ ਵੈਲਕਮ ਸੀ ਸੀ ਸਾਡੇ ਉੱਤੇ ਇਹ ਜੋ ਚੈਕਿੰਗ ਕੀਤੀ ਹੈ ਨਾਲ ਨਾਲ ਤੋਂ ਤੇ ਇਸਾਰੇ ਹੀ ਤਰਫ ਤਾਂ ਹੋਏ ਔਰ ਉਹ ਕੇ ਤਰਫ ਮਮੇ ਜੀ ਚੋਰੀਆਂ ਖੋਹਾਂ ਹੀ ਕਰਦੇ ਸੀ ਜਾਂ ਚੋਰੀਆਂ ਵਗੈਰਾ ਵਿੱਚ ਵੀ ਇਨਵੋਲਡ ਸੀ ਜਾਂ ਹੋਰ ਕਿੱਦਾਂ ਦੇ ਕ੍ਰਾਈਮ ਇਹ ਜਿਹੜੇ ਬੇਸਿਕਲੀ ਕਰਦੇ ਸੀ ਨਾ ਸਿਰਫ ਇਹ ਜੀ ਬੁੱਤਾਂ ਖੋਹਣ ਦੀ ਵਾਰਦਾਤਾਂ ਕਰਦੇ ਸੀ ਇਹ ਚੋਰੀਆਂ ਦੀ ਹੀ ਇਹਨੇ ਕਾਫੀ ਵਾਰ ਦੱਸਿਆ ਕਿ ਇਹ ਸਮਾਜ ਚਿੰਤਾ ਦੇ ਪੱਜੀ ਵੀ ਰਜਿਸਟਰਡ ਨੇ ਔਰ ਉੱਤੇ ਮਿਆਂ ਦੇ ਵਿੱਚ ਹਜੇ ਨਾ ਕੋਈ ਅਪਡੇਟ ਹੋ ਰਿਹਾ ਹੈ ਜੀ ਵੀ ਕੀ ਗੱਲ ਕਰਵਾਉਂਦੇ ਪਰ ਦੂਸਰੇ ਦੂਰ ਸਿਟੀ ਪਰ ਮਾਰਾ ਦੂਰ ਤੇਰਾ ਬੰਦ ਚੋਰੀ ਦਾ ਸੋ ਇਹ ਵੀ ਜਦ ਨੇ ਮਾਰਗਤ ਇਤਿਮੀਟਰੀ ਚ ਇਹ ਸਭਾ ਦਾ ਟ੍ਰੇਸ ਤੋਂ ਮਿਲ ਬੋਨ ਮਨ ਦੀ ਗੱਲ ਆ ਗਈ ਨਾ ਦੇ ਦੌਰਾਨੇ ਜਿਹੜੇ ਇਹਨਾਂ ਦੀ ਨਿਮਾਨ ਲਵਾਉਂਦੀ ਦੋ ਦੇ ਹੋ ਰਹੀ ਹੁੰਦੀਆਂ ਦਾ ਮੈਂ ਮੈਮ ਤੁਸੀਂ ਕੋਈ ਸੰਦੇਸ਼ ਦੇਣਾ ਚਾਹੋਗੇ ਜੀ ਕ੍ਰਿਮੀਨਲਸ ਨੂੰ ਜਾਂ ਆਮ ਜਨਤਾ ਨੂੰ ਜੀ ਆਮ ਪਬਲਿਕ ਨੂੰ ਮੇਰਾ ਇਹ ਸੰਦੇਸ਼ ਹੈ ਕਿ ਵੱਧ ਤੋਂ ਵੱਧ ਸਾਡੇ ਨਾਲ ਜਿਹੜੇ ਕ੍ਰਿਮੀਨਲ ਇਲੀਗੈਂਸ ਨੇ ਜਿਹੜੇ ਤੋਂ ਕੋਈ ਸਿੱਧੀ ਦੀ ਇਨਪੁਟ ਮਿਲਦੀ ਹੈ ਕੋਈ ਇਨਫੋਰਮੇਸ਼ਨ ਸਾਡੇ ਨਾਲ ਵੱਧ ਤੋਂ ਵੱਧ ਸ਼ੇਅਰ ਕਰੋ ਅਸੀਂ ਇਸ ਇਨਫੋਰਮੇਸ਼ਨ ਨੂੰ ਵੈਰੀਫਾਈ ਕਰਕੇ ਉਹਦੇ ਉੱਪਰ ਐਕਸ਼ਨ ਲਵਾਂਗੇ ਔਰ ਤੁਹਾਡੀ ਜਿਹੜੀ ਆਈਡੈਂਟੀ ਔਰ ਬੋਸੀ ਸੀ ਕਿਹੜਾ ਹੈ ਸੋ ਆਈ ਕਿਹਦੀ ਕਿ ਸਾਰੇ ਵੱਧ ਤੋਂ ਵੱਧ ਸਾਡੇ ਨਾਲ ਇਨਫੋਰਮੇਸ਼ਨ ਸ਼ੇਅਰ ਕਰੋ ਤੇ ਤਾਂ ਜੋ ਅਸੀਂ ਮਾਰੇ ਇਸ ਨਾਲ ਉਹਦੇ ਐਕਸ਼ਨ ਲਵਾਂਗੇ ਥੈਂਕ ਯੂ